ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ ਝੋਨੇ ਦੇ ਵਿੱਚ ਆਪਾਂ ਕੱਖਾਂ ਨੂੰ, ਨਦੀਨਾਂ ਨੂੰ ਕੰਟਰੋਲ ਕਰਨ ਦੇ ਲਈ ਆਪਾਂ ਕਿਹੜੀ ਦਵਾਈ ਵਰਤਣੀ ਹੈ ਤੇ ਕਿਹੜੇ ਨਦੀਨ ਨਾਸ਼ਕ ਵਧੀਆ ਨੇ, ਕਿਹੜਾ ਟੈਕਨੀਕਲ ਵਧੀਆ ਤੇ ਸਹੀ ਤਰੀਕਾ ਕੀ ਹੈ, ਕਿਹੜੀ ਜ਼ਮੀਨ ਦੇ ਵਿੱਚ ਕਿਹੜੀ ਦਵਾਈ ਵਰਤਣੀ ਹੈ ਤੇ ਸਹੀ ਤਰੀਕਾ ਕੀ ਹੈ, ਕਿਸ ਤਰ੍ਹਾਂ ਆਪਾਂ ਨਦੀਨਾਂ ਨੂੰ ਕੰਟਰੋਲ ਕਰ ਸਕਦੇ ਹਾਂ। ਸਾਰੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ, ਕਿਉਂਕਿ ਅਲੱਗ-ਅਲੱਗ ਕੰਪਨੀ ਦੀਆਂ ਕਿਸਾਨ ਭਰਾਵੋ ਦਵਾਈਆਂ ਆਉਂਦੀਆਂ, ਪਰ ਜਿਹੜਾ ਟੈਕਨੀਕਲ ਵਰਤੇ ਤੇ ਵਰਤਿਆ ਜਾਂਦਾ ਏ, ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ pretilachlor ਇੱਕ ਆਉਂਦੀ ਹੈ ਕਿਸਾਨ ਭਰਾਵੋ ਸੈਂਤੀ ਪਰਸੈਂਟ ਵਾਲੀ ਈ ਡਬਲਿਊ ਅਤੇ ਇੱਕ pretilachlor ਪੰਜਾਹ ਪਰਸੈਂਟ ਵਾਲੀ ਈ ਐਸ। ਅਤੇ ਜ਼ਿਆਦਾਤਰ ਜਿਹੜੀ pretilachlor ਦਵਾਈ ਹੈ ਨਦੀਨਾਂ ਦੇ ਵਾਸਤੇ ਝੋਨੇ ਦੇ ਵਿੱਚ ਵਰਤੀ ਜਾਂਦੀ ਹੈ। ਪਰ ਇਹ ਦੋ ਟੈਕਨੀਕਲ ਹੈ, ਇਹਨਾਂ ਦਾ ਕੀ ਇਹਨਾਂ ਦੇ ਵਿੱਚ ਅੰਤਰ ਹੈ ਵੀ ਕਿਹੜਾ ਟੈਕਨੀਕਲ ਕਿਹੜੀ ਜ਼ਮੀਨ ਦੇ ਵਿੱਚ ਕੰਮ ਕਰੂਗਾ, ਅਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਵਾਂਗੇ। ਅਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਮੇਰੇ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਅਤੇ ਕਿਸਾਨ ਭਰਾਵੋ, ਸਭ ਤੋਂ ਜਿਹੜੇ ਟੋਪ ਦੇ ਨਦੀਨ ਨਾਸ਼ਕ ਨੇ, pretilachlor ਵੀ ਜਿਹੜੀ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਟੈਕਨੀਕਲ ਦੇ ਵਿੱਚ ਆਉਂਦੀ ਹੈ। ਅਤੇ ਰਿਫਟ ਸਿੰਜੈਂਟਾ ਕੰਪਨੀ ਦੀ ਰਿਫਟ ਇੱਕ ਬਹੁਤ ਜ਼ਿਮੀਂਦਾਰ ਭਰਾ ਵਰਤ ਰਹੇ ਹੈ ਅਤੇ ਇੱਕ ਰਿਫਟ ਪਲੱਸ। ਇਹਨਾਂ ਦਵਾਈਆਂ ਦਾ ਸੌ ਪਰਸੈਂਟ ਤੁਹਾਨੂੰ ਪੂਰਾ ਰਿਜ਼ਲਟ ਮਿਲੂਗਾ ਅਤੇ ਤੁਸੀਂ ਵਰਤ ਸਕਦੇ ਹੋ। ਅਤੇ ਆਪਾਂ ਜੇ ਸੋਚੀਏ ਤਾਂ ਬਹੁਤਾ ਖਰਚਾ ਵੀ ਹੈ ਨਹੀਂ, ਚਾਰ ਕੁ ਸੌ ਰੁਪਇਆ ਇੱਕ ਏਕੜ ਦੇ ਵਿੱਚ ਖਰਚਾ ਆਉਂਦਾ। ਅਤੇ ਜੇ ਆਪਾਂ ਹੋਰ ਦਵਾਈਆਂ ਦੀ ਗੱਲ ਕਰੀਏ, ਉਹਨਾਂ ਦਾ ਵੀ ਤਿੰਨ ਸੌ ਚਾਰ ਸੌ ਰੁਪਇਆ ਇੱਕ ਏਕੜ ਦਾ ਖਰਚਾ ਆ ਜਾਂਦਾ ਹੈ। ਪਰ ਕਿਸਾਨ ਭਰਾ ਕੀ ਕਰਦੇ ਆ, ਜਿਵੇਂ ਰਿਫਟ ਹੈ ਇੱਕ ਰਿਫਟ ਪਲੱਸ ਹੈ, ਇਹ ਦਵਾਈਆਂ ਨੂੰ ਆਪਾਂ ਵਰਤੀ ਜਾਂਦੇ ਕਿਉਂਕਿ ਕਈ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਦੀ ਸਮੱਸਿਆ ਆਉਂਦੀ ਹੈ, ਆਪਣੇ ਖੇਤ ਦੇ ਵਿੱਚ ਪਾਣੀ ਨਹੀਂ ਖੜ੍ਹਦਾ, ਆਪਣੇ ਖੇਤ ਨੰਗ ਤੱਗੀਆਂ ਨੰਗੀਆਂ ਹੋ ਜਾਂਦੀਆਂ, ਜਿਹਦੇ ਕਾਰਨ ਫਿਰ ਆਪਾਂ ਨੂੰ ਦਵਾਈ ਪੂਰਾ ਕੰਮ ਨਹੀਂ ਕਰਦੀ। ਅਤੇ ਅੱਜ ਆਪਾਂ ਤੁਹਾਨੂੰ ਉਸ ਚੀਜ਼ ਬਾਰੇ ਜਾਣਕਾਰੀ ਦੇਵਾਂਗੇ ਕਿਸਾਨ ਭਰਾਵੋ, ਜਿਹੜੀ ਰਿਫਟ ਦਵਾਈ ਹੈ ਇਹਦੇ ਵਿੱਚ pretilachlor ਪੰਜਾਹ ਪਰਸੈਂਟ ਈ ਐਸ ਵਾਲਾ ਜਿਹੜਾ ਟੈਕਨੀਕਲ ਪਾਇਆ ਜਾਂਦਾ ਹੈ। ਅਤੇ ਇਹ ਜਿਹੜਾ ਟੈਕਨੀਕਲ ਹੈ ਕਿਸਾਨ ਭਰਾਵੋ, ਇਹਦਾ ਕੰਮ ਕੀ ਹੁੰਦਾ? ਇਹਨੇ ਕੰਮ ਕਰਨਾ ਹੈ ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਇਹਨੇ ਉੱਪਰ ਪਰਤ ਬਣਾਉਣੀ ਹੈ, ਜ਼ਮੀਨ ਦੇ ਰਾਹੀਂ ਨਹੀਂ ਇਹ ਕੰਮ ਕਰਦਾ, ਇਹਨੇ ਪਾਣੀ ਦੇ ਉੱਪਰ ਪਰਤ ਬਣਾਉਣੀ ਹੈ ਅਤੇ ਫਿਰ ਜਾ ਕੇ ਚੌਵੀ ਘੰਟੇ ਬਾਅਦ ਜਿਹੜੀ ਇਹ ਦਵਾਈ ਕੰਮ ਸ਼ੁਰੂ ਕਰਦੀ ਹੈ, ਫਿਰ ਜਾ ਕੇ ਲੰਬੇ ਸਮੇਂ ਤੱਕ ਜਿਹੜਾ ਇਸ ਦਵਾਈ ਦਾ ਆਪਣੇ ਖੇਤ ਦੇ ਵਿੱਚ ਅਸਰ ਰਹਿੰਦਾ ਹੈ।
ਤੇ ਕਿਸਾਨ ਭਰਾ ਕੀ ਕਰਦੇ ਆ, ਜੇ ਆਪਣੇ ਖੇਤ ਦੇ ਵਿੱਚ ਪਾਣੀ ਨਹੀਂ ਖੜ੍ਹਦਾ ਤਾਂ ਉਹ ਇਸ ਟੈਕਨੀਕਲ ਨੂੰ ਤੇ ਇਸ ਦਵਾਈ ਨੂੰ ਖੇਤ ਦੇ ਵਿੱਚ ਨਾ ਵਰਤਣ, ਕਿਉਂਕਿ ਜੇ ਤੁਹਾਡੇ ਖੇਤ ਦੇ ਵਿੱਚ ਪਾਣੀ ਘੱਟ ਗਿਆ, ਜ਼ਮੀਨ ਨੰਗੀ ਹੋ ਗਈ, ਫਿਰ ਜਿਹੜਾ ਇਸ ਦਵਾਈ ਨੇ ਤੁਹਾਨੂੰ ਪੂਰਾ ਰਿਜ਼ਲਟ ਨਹੀਂ ਦੇਣਾ ਅਤੇ ਤੁਹਾਡੇ ਖੇਤ ਦੇ ਵਿੱਚ ਨਦੀਨਾਂ ਦੀ ਜਿਹੜੀ ਸਮੱਸਿਆ ਤਾਂ ਕਰਕੇ ਆ ਜਾਂਦੀ ਹੈ। ਆਪਾਂ ਬਾਅਦ ਦੇ ਵਿੱਚ ਸੋਚਦੇ ਵੀ ਆਪਾਂ ਵਧੀਆ ਦਵਾਈ ਪਾਈ ਤੀ, ਪਰ ਆਪਾਂ ਨੂੰ ਪੂਰਾ ਰਿਜ਼ਲਟ ਉਸ ਚੀਜ਼ ਦਾ ਨਹੀਂ ਮਿਲਿਆ। ਅਤੇ ਇਹ ਦਵਾਈ ਸਿਰਫ ਆਪਾਂ ਉੱਥੇ ਪਾਉਣੀ ਹੈ ਜਿੱਥੇ ਆਪਣੀ ਜ਼ਮੀਨ ਦੇ ਵਿੱਚ ਪਾਣੀ ਖੜ੍ਹਦਾ ਹੋਵੇ। ਅਤੇ ਇਹਨੇ ਕੰਮ ਕੀ ਹੈ ਇਹਦਾ, ਪਾਣੀ ਦੇ ਉੱਪਰ ਇਹਨੇ ਪਰਤ ਬਣਾਉਣੀ ਹੈ। ਅਤੇ ਦੂਜੀ ਕਿਸਾਨ ਭਰਾਵੋ, ਰਿਫਟ ਪਲੱਸ ਸਿੰਜੈਂਟਾ ਕੰਪਨੀ ਦੀ ਸਭ ਤੋਂ ਟੋਪ ਦੀ ਦਵਾਈ ਹੈ ਅਤੇ ਇਹਦੇ ਵਿੱਚ ਜਿਹੜਾ pretilachlor ਸੈਂਤੀ ਪਰਸੈਂਟ ਈ ਐਸ ਵਾਲਾ ਜਿਹੜਾ ਟੈਕਨੀਕਲ ਹੁੰਦਾ ਹੈ, ਅਤੇ ਇਹ ਜਿਹੜਾ ਟੈਕਨੀਕਲ ਹੈ ਜ਼ਮੀਨ ਦੇ ਰਾਹੀਂ ਕੰਮ ਕਰਦਾ, ਇਹਨੇ ਮਿੱਟੀ ਦੇ ਵਿੱਚ ਜਾ ਕੇ ਇਹਨੇ ਕੰਮ ਕਰਨਾ ਹੈ। ਅਤੇ ਇੱਕ ਤੋਂ ਦੋ ਦਿਨਾਂ ਦੇ ਵਿੱਚ ਆਪਾਂ ਕੱਦੂ ਕਰਨ ਤੋਂ ਬਾਅਦ ਇਸ ਦਵਾਈ ਨੂੰ ਆਪਾਂ ਖੇਤ ਦੇ ਵਿੱਚ ਪਾ ਸਕਦੇ ਹਾਂ। ਅਤੇ ਜੇ ਤੁਹਾਡੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਖੜ੍ਹਦਾ ਜਾਂ ਪਾਣੀ ਜੀਰ ਜਾਂਦਾ ਏ, ਪਾਣੀ ਆਪਾਂ ਝੋਨੇ ਦੇ ਵਿੱਚ ਨਹੀਂ ਖੜ੍ਹਦਾ, ਫਿਰ ਤੁਸੀਂ ਇਸ ਦਵਾਈ ਨੂੰ ਰਿਫਟ ਪਲੱਸ ਨੂੰ ਵਰਤ ਸਕਦੇ ਹੋ, ਜਾਂ ਤੁਸੀਂ ਜਿਹੜਾ pretilachlor ਸੈਂਤੀ ਪਰਸੈਂਟ ਵਾਲਾ ਟੈਕਨੀਕਲ ਹੈ, ਤੁਸੀਂ ਕੋਈ ਵੀ ਕੰਪਨੀ ਦੀ ਦਵਾਈ ਲੈ ਸਕਦੇ ਹੋ। ਇਹ ਤੁਸੀਂ ਟੈਕਨੀਕਲ ਵਰਤਣਾ ਜੇ ਤੁਹਾਡੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਖੜ੍ਹਦਾ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ, ਕਿਉਂਕਿ ਇਹ ਦੋਵਾਂ ਟੈਕਨੀਕਲਾਂ ਦੇ ਵਿੱਚ ਸਿਰਫ ਇਹੀ ਫਰਕ ਹੈ, ਇੱਕ ਨੇ ਪਾਣੀ ਦੇ ਉੱਪਰ ਪਰਤ ਬਣਾਉਣੀ ਹੈ, ਪਾਣੀ ਦੇ ਵਿੱਚ ਕੰਮ ਕਰਨਾ, ਇੱਕ ਦਵਾਈ ਨੇ ਜ਼ਮੀਨ ਦੇ ਵਿੱਚ ਜਾ ਕੇ ਉਸ ਤਰੀਕੇ ਦੇ ਨਾਲ ਉਸ ਚੀਜ਼ ਨੇ ਕੰਮ ਕਰਨਾ। ਅਤੇ ਸਭ ਤੋਂ ਟੋਪ ਦੇ ਜਿਹੜੇ ਨਦੀਨਨਾਸ਼ਕ ਨੇ ਕਿਸਾਨ ਭਰਾ, ਉਹ ਰਿਫਟ ਹੋ ਗਿਆ, ਰਿਫਟ ਪਲੱਸ ਹੋ ਗਿਆ ਅਤੇ ਹੋਰ ਵੀ ਹੋਣਗੇ, ਕਿਸਾਨ ਭਰਾ ਅਲੱਗ-ਅਲੱਗ ਕੰਪਨੀਆਂ ਦੇ ਵਰਤਦੇ ਆ। ਜਿਹੜਾ ਤੁਹਾਨੂੰ ਵਧੀਆ ਲੱਗਦਾ, ਤੁਹਾਨੂੰ ਵਧੀਆ ਰਿਜ਼ਲਟ ਮਿਲਦਾ ਏ, ਉਹ ਤੁਸੀਂ ਟੈਕਨੀਕਲ ਵਰਤ ਸਕਦੇ ਹੋ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।